ਇੰਗਲੈਂਡ ਦੇ ਵਿੱਚ 11 ਸਾਲ ਮਿਹਨਤ ਕਰਨ ਤੋਂ ਬਾਅਦ ਪ੍ਰਿੰਸ ਬਾਈਆ ਵੀਰ ਪੰਜਾਬ ਮੁੜ ਆਇਆ ਸੀ। ਕਹਿੰਦਾ ਸੀ ਵੀ ਆਪਦੇ ਘਰੇ ਰਵਾਂਗੇ, ਨਾਲੇ ਖੇਤੀ ਕਰਾਂਗੇ। ਇਹਨਾਂ ਦੇ 10 ਕਿੱਲੇ ਹੜ੍ਹਾਂ ਦੇ ਵਿੱਚ ਖਰਾਬ ਹੋ ਚੁੱਕੇ ਨੇ। ਇਹਨਾਂ ਨੂੰ ਜਦੋਂ ਪੁੱਛਿਆ ਵੀ ਤੁਹਾਨੂੰ ਕੋਈ ਗਿਲਾ ਨਹੀਂ ਜਾਂ ਦਿਮਾਗ ਤੇ ਕੋਈ ਬੋਝ ਤਾਂ ਨਹੀਂ, ਉਹ ਕਹਿੰਦੇ ਵੀ ਜਦੋਂ ਇਕੱਲੇ ਬਹਿੰਦੇ ਆ ਉਦੋਂ ਤਾਂ ਟੈਨਸ਼ਨ ਜ਼ਰੂਰ ਹੁੰਦੀ ਆ, ਪਰ ਜਦੋਂ ਪਿੰਡ ਦੇ ਭਾਈਚਾਰੇ ਦੇ ਨਾਲ ਰਲ ਕੇ ਕੰਮ ਕਰੀਦਾ ਆ ਤੇ ਪਾਣੀ ਨੂੰ ਕੱਢਣ ਦੇ ਵਿੱਚ ਕੋਸ਼ਿਸ਼ ਕਰ ਰਹੇ ਆ, ਤੇ ਉਦੋਂ ਦਿਮਾਗ ਥੋੜ੍ਹਾ ਜਿਹਾ ਹੌਲਾ ਹੋ ਜਾਂਦਾ। ਅਸੀਂ ਸਵੇਰੇ ਤੜਕੇ ਘਰੋਂ ਨਿਕਲ ਆਉਂਦੇ ਹਾਂ ਤੇ ਸ਼ਾਮ ਨੂੰ ਘਰੇ ਜਾਂਦੇ ਹਾਂ, ਇੰਨਾ ਦਿਮਾਗ ਤੇ ਬੋਝ ਪੈਣ ਹੀ ਨਹੀਂ ਦੇਈਦਾ। ਭਾਜੀ, ਜਦੋਂ ਤੁਸੀਂ ਇੰਗਲੈਂਡ ਛੱਡ ਕੇ ਆਏ ਸੀਗੇ ਪੰਜਾਬ, ਕੀ ਸੋਚ ਕੇ ਆਏ ਸੀ?
ਚੰਗਾ ਹੀ ਸੋਚ ਕੇ ਆਏ ਸੀਗੇ।
ਕਦੀ ਧਰਨਿਆਂ ਤੇ ਬਹਿਣਾ ਪੈਂਦਾ, ਕਦੀ ਹੜ੍ਹਾਂ ਦੇ ਵਿੱਚ ਮਰਨਾ ਪੈਂਦਾ, ਇਹ ਚੰਗਾ ਹੋ ਰਿਹਾ?
ਨਹੀਂ, ਚੰਗਾ ਤਾਂ ਨਹੀਂ ਹੋ ਰਿਹਾ। ਇਹ ਸਰਕਾਰ ਦੀਆਂ ਨਾਕਾਮੀਆਂ ਹੈਗੀਆਂ, ਉਹਨਾਂ ਦੀਆਂ ਪਾਲਿਸੀਆਂ ਇੱਦਾਂ ਦੀਆਂ ਆ। ਬਾਕੀ ਤਾਂ ਸਾਰਾ ਕੁਝ ਠੀਕ ਹੀ ਆ ਜੀ, ਸਿਰਫ ਸਰਕਾਰਾਂ ਦੀ ਪਾਲਿਸੀ ਗਲਤ ਹੈ।
ਕਿੰਨੇ ਕਿੱਲੇ ਗਏ ਤੁਹਾਡੇ?
ਜਿਹੜੇ ਹੁਣ ਪਾਣੀ ਦੇ ਥੱਲੇ ਆ?
ਹਾਂ।
8 ਤੋਂ 10 ਖੇਤ ਆ।
8 ਤੋਂ 10 ਖੇਤ ਆ। ਐ ਗਿਲਾ ਨਹੀਂ ਹੁੰਦਾ ਵਾ ਵੀ ਉੱਥੇ ਵਧੀਆ ਸ਼ਿਫਟਾਂ 'ਚ ਚੱਲਦਾ ਸੀ ਕੰਮ, ਇੱਥੇ ਹੁਣ ਘਾਟੇ ਤੇ ਘਾਟਾ ਪੈਂਦਾ?
ਚਲੋ, ਇੱਥੇ ਮਨ ਦੀ ਤਸੱਲੀ ਤਾਂ ਹੈਗੀ ਆ ਜੀ, ਹੁਣ ਆਪਣੇ ਭਰਾਵਾਂ ਦੇ ਨਾਲ ਆ, ਆਪਣੀ ਜ਼ਮੀਨ। ਹੁਣ ਦੇਖੋ, ਪਾਣੀ ਦੇ ਥੱਲੇ 5-5 ਫੁੱਟ ਪਾਣੀ ਦੇ ਥੱਲੇ ਝੋਨਾ ਇਸ ਟਾਈਮ, ਪਰ ਘਰ ਬੈਠਣ ਨੂੰ ਦਿਲ ਇੱਕ ਮਿੰਟ ਵੀ ਜੀਅ ਨਹੀਂ ਕਰਦਾ। ਇਹ ਹੁੰਦਾ ਕਿ ਕਿਹੜੀ ਘੜੀ ਆਪਾਂ ਜੋ ਉੱਥੇ ਜਾ ਕੇ ਦੇਖੀਏ ਕਿ ਕੀ ਹਾਲਾਤ ਹੈ, ਕੀ ਪਤਾ ਨਿਕਲ ਆਵੇ ਥੱਲਿਓ, ਪਾਣੀ ਦਾ ਪੱਧਰ ਥੱਲੇ ਹੋ ਜਾਵੇ, ਤੇ ਬਸ ਇਹੀ ਮਨ ਨੂੰ ਤਸੱਲੀ ਆ।
ਅੱਛਾ, ਤੁਹਾਡੇ ਪਿੰਡ ਦਾ 900 ਕਿੱਲਾ ਡੁੱਬ ਗਿਆ, ਪਰ ਫਿਰ ਵੀ ਬੰਦੇ ਨਾ ਚੜ੍ਹਦੀ ਕਲਾ 'ਚ ਆ, ਇਹ ਕਿਉਂ?
ਭਾਈ, ਇਹ ਗੁਰੂ ਮਹਾਰਾਜ ਦੀ ਕਿਰਪਾ ਆ, ਹੋਰ ਤਾਂ ਕੁਛ ਨਹੀਂ ਕਹਿ ਸਕਦੇ।
ਨਹੀਂ, ਇਹਨੂੰ ਕੀ ਕਹੀਏ ਵੀ ਇਹ ਕਿਤੇ ਤੁਹਾਡੇ ਪਿੰਡ ਕੋਲ ਪੈਸਾ ਜ਼ਿਆਦਾ ਆ ਕਿ ਜਾਂ ਫਿਰ ਭਾਈਚਾਰਾ ਹੀ ਇੰਨਾ ਵਧੀਆ ਆ ਵੀ ਤੁਸੀਂ ਇੱਕ ਦੂਜੇ ਦੇ ਹੌਸਲੇ ਨਾਲ ਤੁਰੇ ਫਿਰਦੇ ਹੋ?
ਭਾਈ, ਭਾਈਚਾਰਾ ਹੀ ਹੈ। ਹੁਣ ਜੇ ਮੈਨੂੰ ਜੋ ਲੱਗਦਾ ਹੈ, ਜਿੱਦਾਂ ਜੇ ਸਾਡੇ ਪਿੰਡ ਨੂੰ ਕਿਤੇ ਲੋੜ ਪੈਂਦੀ ਹੈ, ਸਾਡੇ NRI ਭਰਾ ਸਾਡੀ ਬਹੁਤ ਮਦਦ ਕਰਦੇ ਆ। ਜੇ ਇਹ ਹੁਣ ਇੱਕ ਦੂਜੇ ਦੇ ਨਾਲ ਅਸੀਂ, ਸਾਡੀ ਸਾਂਝ ਆ, ਅਸੀਂ ਇੱਕ ਦੂਜੇ ਨਾਲ ਖੜ੍ਹਦੇ ਹਾਂ ਚੰਗੇ ਮਾੜੇ ਟਾਈਮ 'ਤੇ। ਬਸ ਇਹੀ ਆ ਕਿ ਜੇ ਹੁਣ ਅੱਜ ਸਾਡਾ ਮਾੜਾ ਟਾਈਮ ਆ, ਸਾਡੇ ਦੂਜੇ ਭਰਾ ਉਹ ਸਾਡੇ ਨਾਲ ਖੜ੍ਹਦੇ ਆ, ਬਸ ਇਹੀ ਆ ਮਨ ਤਸੱਲੀ।
ਕੋਈ ਐ ਤੁਹਾਡੇ ਮਨ ਤੇ ਬੋਝ ਜਾਂ ਦਿਮਾਗ ਤੇ ਕੋਈ ਘਾਟੇ ਦਾ ਹੈ ਤਾਂ ਨਹੀਂ ਅਸਰ?
ਜੇ ਭਾਜੀ ਇਕੱਲੇ ਬੈਠੋ ਫੇਰ ਆਉਂਦਾ ਆ, ਜਦੋਂ ਹੁਣ ਬਾਕੀਆਂ ਦੇ ਨਾਲ ਆ ਤੇ ਉਦੋਂ ਇਹ ਹੁੰਦਾ ਹੈ ਕਿ ਸਾਰੇ ਇਕੱਠੇ ਆ, ਕੋਈ ਗੱਲ ਨਹੀਂ, ਮੇਰਾ ਕਿਹੜਾ ਇਕੱਲੇ ਦਾ ਨੁਕਸਾਨ ਆ, ਬਾਕੀ ਭਰਾਵਾਂ ਦਾ ਵੀ ਨਾਲ ਹੀ ਨੁਕਸਾਨ ਆ।
ਇੱਕ ਦੂਜੇ ਦੇ ਹੌਸਲੇ ਨਾਲ ਹੀ।
ਹੌਸਲੇ ਨਾਲ ਹੀ ਆ।
ਠੀਕ ਹੈ ਬਾਈ।
Thank you.